ਬੋਲੇ ਸੋ ਨਿਹਾਲ। ਦੀਆਂ ਖੁਮਾਰੀਆਂ ਸਾਨੂੰ ਪਿਆਰ ਦੀਆਂ ਚੜੀਆਂ ਖੁਮਾਰੀਆਂ, ਆ ਮੇਰੇ ਪੈਰ ਨਾ ਜ਼ਮੀਨ ਉੱਤੇ ਲੱਗਦੇ, ਆ ਮੇਰੇ ਪੈਰ ਨਾ ਜ਼ਮੀਨ ਉੱਤੇ ਲੱਗਦੇ, ਅੱਖਾਂ ਚਸ਼ਮੇ ਮੁਹੱਬਤਾਂ ਦੇ ਵਗਦੇ, ਰਾਤੀ ਮਿੱਠੇ ਮਿੱਠੇ ਸੁਪਨੇ ਵੀ ਲੰਘਦੇ, ਨਾ ਗੱਲ ਮੇਰੇ ਵੱਸ ਦੀ। ਆ ਪਿੱਛੇ ਪਿੱਛੇ ਆਉਂਦਾ ਮੇਰੀ ਚਾਲ ਵਹਿੰਦਾ, ਪਿੱਛੇ ਪਿੱਛੇ ਆਉਂਦਾ ਮੇਰੀ ਚਾਲ ਵਹਿੰਦਾ, ਹੀਰੇ ਵਾਲਿਆ ਵੇਖਦਾ ਤੇਰਾ ਨਿੱਘਾ ਮਾਰ ਮਗਨ ਮਾਰ ਮਗਨ ਮਾਰਦਾ, ਪਿੱਛੇ ਪਿੱਛੇ ਆਈ ਸਾਡੇ ਚੰਡੀਗੜ੍ਹ ਤਾਈਂ।
ਹੌਲੀ ਬਾਬਾ ਕਿਤੇ ਇੱਥੇ ਦਿਖਾ ਦੇ ਸ਼ੋ। ਲੈ ਵੀ ਮਿੱਤਰੋ, ਅੱਜ ਆਪਾਂ ਚੱਲੇ ਆਂਗੇ ਡਾਕਟਰ ਸਤਿੰਦਰ ਸਰਤਾਜ ਦਾ ਸ਼ੋਅ ਦੇਖਣ ਵਾਸਤੇ। ਮੇਰੇ ਨਾਲ ਮੈਨੇਜਰ ਸਾਹਿਬ H D F C bank branch Bareta ਜੀ,
ਹਾਂਜੀ ਹਾਂਜੀ।
ਬੈਕ ਸਾਈਡ ਤੇ ਬੈਠੇ ਨੇ ਆਪਣੇ ਪ੍ਰੀਤ ਬੈਂਸ, ਜਾਣਦੇ ਹੋਵੋਗੇ ਤੁਸੀਂ ਇਹਨੂੰ ਵੀ। ਤੇ ਦੇਖਦੇ ਹਾਂ ਅੱਜ ਆਪਾਂ ਜਾ ਕੇ ਉੱਥੇ ਕੀ ਗੱਲਬਾਤ ਬਣਦੀ ਹੈ। ਦੂਸਰੀ ਵਾਰ ਸ਼ੋਅ ਦੇਖਣ ਜਾ ਰਹੇ ਹਾਂ, ਇੱਕ ਵਾਰੀ ਪਹਿਲਾਂ ਦੇਖਿਆ ਸੀਗਾ ਆਪਾਂ ਨੇ ਬਠਿੰਡਾ। ਹੌਲੀ ਬਾਬਾ ਕਿਤੇ ਇੱਥੇ ਦਿਖਾ ਦੇ ਸ਼ੋਅ। ਤੇ ਆਪਾਂ ਚੱਲੇ ਹਾਂ ਦੂਸਰੀ ਵਾਰੀ ਸ਼ੋਅ ਦੇਖਣ। ਪਹਿਲਾਂ ਦੇਖਿਆ ਸੀ ਬਠਿੰਡੇ, ਬਹੁਤ ਨਜ਼ਾਰਾ ਆਇਆ ਸੀਗਾ ਉਦੋਂ ਵੀ। ਤੇ ਅੱਜ ਦੀ ਦੇਖਦੇ ਹਾਂ ਅਪਡੇਟ ਕੀ ਗੱਲਬਾਤ ਬਣਦੀ ਹੈ। ਨਜ਼ਾਰਾ ਅੱਜ ਵੀ ਉਹ, ਕਿਉਂਕਿ ਸਤਿੰਦਰ ਸਰਤਾਜ ਆ ਉਹ, ਤੇ ਘੈਂਟ ਗੱਲਬਾਤ ਬਣਾਉਂਦੇ ਆ। ਬਾਕੀ ਆਪਾਂ ਦੇਖਦੇ ਆ ਜਾ ਕੇ ਉੱਥੇ ਕੀ ਗੱਲਬਾਤ ਬਣੂਗੀ। ਤੇ ਖਾਣਾ ਪੀਣਾ ਰਸਤੇ 'ਚ ਹੀ ਹੈ ਜੀ।
ਹਾਂ, ਖਾਣਾ ਰਸਤੇ 'ਚ, ਖਾਣਾ ਰਸਤੇ 'ਚ।
ਸੁਨਾਮ ਸੰਗਰੂਰ ਹੈਗਾ ਸ਼ੋਅ ਅੱਜ ਦਾ।
ਸੁਨਾਮ।
ਸੰਗਰੂਰ ਹੈਗਾ ਭਾਈ ਗੁਰਦਾਸ ਕਾਲਜ, ਸੰਗਰੂਰ ਤੋਂ ਥੋੜਾ ਜਿਹਾ ਉਰੇ ਹੀ ਰਹਿ ਜਾਂਦਾ ਹੈਗਾ, ਪਟਿਆਲਾ ਰੋਡ ਤੇ ਸ਼ਾਇਦ ਨਾ, ਪਟਿਆਲਾ ਰੋਡ ਤੇ, ਪਟਿਆਲਾ ਰੋਡ ਤੇ, ਪਟਿਆਲਾ ਰੋਡ ਤੇ ਆ ਭਾਈ ਗੁਰਦਾਸ ਕਾਲਜ।
ਹਾਂ, ਪਟਿਆਲਾ ਰੋਡ। ਅੰਦਰ ਵੜਨ ਦੀ ਲੋੜ ਨਹੀਂ ਉਧਰ।
ਤੇ ਹਾਂ, ਉੱਥੋਂ ਆਪਾਂ ਬਾਈਪਾਸ ਹੋ ਜਾਂਗੇ ਤੇ ਦੇਖਦੇ ਆ ਗੱਲਬਾਤ ਜਾ ਕੇ ਕੀ ਬਣਦੀ ਹੈ ਉੱਥੇ। ਮਿਲਦੇ ਆ ਫਿਰ ਆਜੋ ਸ਼ੋਅ ਦੇ ਉੱਪਰ ਹੀ। ਤੇ ਕਿਹੜਾ ਕਿਹੜਾ ਆ ਰਿਹਾ ਹੈਗਾ ਸ਼ੋਅ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਆਪਾਂ ਆ ਗਏ ਸੀਗੇ ਸੰਗਰੂਰ ਢਿੱਲੋਂ ਹਵੇਲੀ।
ਆਈ ਲਵ ਸੰਗਰੂਰ। ਤੇ ਸੰਗਰੂਰ ਤੁਹਾਨੂੰ ਦੱਸਿਆ ਸੀ ਜਿਵੇਂ ਆਪਾਂ ਨੇ ਵੀ ਸਰਤਾਜ ਦਾ ਜਿਹੜਾ ਸ਼ੋਅ ਹੈਗਾ ਉਹ ਇੱਥੇ ਲੱਗਣਾ ਹੈ, ਢਿੱਲੋਂ ਹਵੇਲੀ। ਇੱਥੇ ਆਪਾਂ ਨੇ ਡਿਨਰ ਦਾ ਕੀਤਾ ਹੈਗਾ। ਮੈਨੇਜਰ ਸਾਹਿਬ, ਕੀ ਲੱਭ ਰਹੇ ਹੋ?
ਲੱਭ ਰਹੇ ਹੋਰ ਤਾਂ ਕੀ ਲੱਭ ਰਹੇ ਆ।
ਕੀ ਮੰਗਾਓਗੇ ਖਾਣੇ 'ਚ?
ਉਹ ਇਹ ਸਮਾਨ ਕਿਹੜੀ ਮੰਗਾਉਣੀ ਦੱਸੋ, ਕਿਹੜੀ ਮੰਗਾਉਣੀ ਹੈ?
ਹੈ ਜੀ, ਕਿਹੜੀ ਮੰਗਾਣੀ ਹੈ ਮਤਲਬ?
ਕੀ ਹੋਣਾ?
ਹੂੰ ਚਿਕਨ ਹੈਗਾ ਆਪਣਾ
ਸਿਮ ਵੈਜ ਵੈਜੀਟੇਰੀਅਨ ਚ ਲਿਓ, ਨੋਨ ਵੈਜ ਨਹੀਂ।
ਵੈਜ ਲੈ ਲਓ ਸਰ ਕੋਈ ਵੀ,
ਮਿਕਸ ਵੈਜ ਲੈ ਲਓ,
ਰਾਇਤਾ ਜ਼ਰੂਰੀ ਹੈ ਨਾਲ।
ਚੀਜ਼ ਚਿੱਲੀ ਲੈ ਲਓ।
ਰਾਇਤਾ ਫਲਾਉਣਾ ਨਹੀਂ, ਪਰ
ਰਹਿਤਾ ਹੈ ਰਹਿਤਾ ਹੈ ਕੀ ਕਰੇ ਆ ਬਸ।
ਮਿਰਚ ਤਾਂ ਨਹੀਂ ਲੈਣੀ?
ਰਾਇਤਾ ਫਲਾਉਣਾ ਨਹੀਂ ਹੈਗਾ।
ਨੋ, ਇਹ 'ਚ ਤਾਂ ਕੁਝ ਵੀ ਨਹੀਂ ਹੈ। ਇਹ ਨਹੀਂ ਕੁਝ ਇਹ ਕਹਿ ਰਹੇ।
ਹੈ ਹੀ ਨਹੀਂ ਬਾਈ ਦਾ ਕੁਛ ਮੰਗਾ ਲਓ। ਲੰਚ ਤੇ ਆ ਜਾ ਬਾਈ, ਤਾਂ ਬ੍ਰੇਕਫਾਸਟ ਹੈ, ਲੰਚ ਕਿੱਥੇ ਹੈ ਬਾਈ?
ਲਓ ਸਰ, ਡਿਨਰ ਤੇ ਆਓ ਸਰ, ਡਿਨਰ ਤੇ,
ਆਪਾਂ ਤਾਂ ਬ੍ਰੇਕਫਾਸਟ
ਡਿਨਰ ਤੇ ਆਈਏ।
ਡਿਨਰ ਤੇ ਆਓ ਜੀ।
ਲੰਚ ਤੇ।
ਤੰਦੂਰੀ ਦਾ ਆ ਗਿਆ ਤਾਂ ਹੂੰ।
ਦੱਸਿਓ ਸਰ, ਕੀ ਕੁਛ ਆਇਆ ਇਹ 'ਚ? ਸਰ, ਕੀ ਕੁਛ ਆਇਆ ਖਾਣੇ 'ਚ?
Mix veg,
okay,
dal makhani, raita, ਬਾਕੀ ਚਾਹ ਪੀਵਾਂਗੇ ਬਾਅਦ ਚ।
Yes, ਬਾਅਦ 'ਚ ਤੁਸੀਂ ਸਰ?
ਹੂੰ।
ਆਪਾਂ ਤਾਂ ਆਪਾਂ ਮਿਕਸ ਵੈਜ ਤੇ ਦਾਲ ਮੱਖਣੀ
ਸਤਿ ਸ੍ਰੀ ਅਕਾਲ ਜੀ।
ਤੇ ਅੱਗੇ ਤੰਦੂਰੀ ਰੋਟੀ ਖਾਈ ਜਾਂਦੇ ਆ, ਬੜਾ ਨਜ਼ਾਰਾ ਆ ਰਿਹਾ।
ਬਾਕੀ ਸਤਿ ਸ੍ਰੀ ਅਕਾਲ। ਤੇ ਉਸ ਤੋਂ ਬਾਅਦ ਦੇ ਵਿੱਚ ਚੱਲੇ ਆਪਾਂ ਸ਼ੋਅ ਤੇ। ਹੁਣ ਮੈਨੇਜਰ ਸਾਹਿਬ ਗੱਡੀ ਲੈ ਕੇ ਆ ਗਏ ਆਪਣੀ, ਤੇ ਆਪਾਂ ਚੱਲਦੇ ਹਾਂ ਸ਼ੋਅ ਤੇ। ਹੁਣ ਕੀ ਗੱਲਬਾਤ ਬਣਦੀ ਹੈ ਦੇਖਦੇ ਹਾਂ ਜਾ ਕੇ। ਆਜੋ।
ਹਾਂ।
ਲਾਈਟਾਂ ਬੰਦ ਕਰ ਲਓ ਸਰ। ਸਿਲਵਰ ਮਿਲੀ ਹੈ ਤੈਨੂੰ।
ਇੱਕ ਤਾਂ ਨਹੀਂ ਪੈ ਰਿਹਾ ਵੀ ਕਿੱਧਰ ਜਾ ਰਹੀ
ਹੁਣ ਭੁਲੇਖਾ ਪੈ ਰਿਹਾ। ਵਗ ਜਾਂਦੇ ਨੂੰ ਕਿੱਧਰ ਗਿਆ?
ਪੈਣ ਨੂੰ ਕਹਿੰਦਾ।
ਇੱਥੋਂ ਐਂਟਰੀ ਹੋਣੀ ਆ। ਹਾਂਜੀ,
ਦਾ ਅੱਛਾ, ਪੜ੍ਹ ਹੀ ਲਓਗੇ, ਇਕੱਠੇ ਗਾਈਏ। ਹਾਂ, ਹੋਰ ਘੱਟ ਕਰ ਲਓ ਵਾਲੀਅਮ। ਗੱਲ ਕਰ।
ਰੰਗ ਰੰਗ ਦੀਆਂ ਜ਼ਿੰਦਗੀ। Ready, one two three start. ਖਿੱਲਰੇ ਖਿਆਲਾਂ ਦੇ ਤਬਾਦਲੇ ਕਰਾ ਕੇ ਮੈਂ ਤਾਂ ਕਾਗਜ਼ਾਂ ਦਾ ਸਾਂਭ ਲਿਆ ਥੱਬਾ, ਥੱਬੇ ਦੇ ਵਿੱਚੋਂ ਯਾਦਾਂ ਵਾਲੇ। ਸਾਈਂ ਵੇ ਮੇਰੇ ਨਾਲ ਨਾਲ ਤੂੰ ਵੀ ਗਾਈਂ, ਸਾਈਂ ਵੇ ਡਿੱਗੀਏ ਤਾਂ ਫੜ ਕੇ ਉਠਾਈ, ਸਾਈਂ ਵੇ ਔਖੇ ਸੌਖੇ ਰਾਹਾਂ ਚੋਂ ਲੰਘਾਈ, ਸਾਈਂ ਵੇ ਫੇਰੇ ਮਸਕੀਨਾਂ ਵੱਲ ਪਾਈ, ਸਾਈਂ ਵੇ ਬੋਲ ਖਾਕ ਸਰਾਂ ਦੇ ਪੁਗਾਈ, ਮੈਨੂੰ ਮੇਰੇ ਅੰਦਰੋਂ ਮੁਕਾਈ। ਡਿੱਗੀਏ ਤਾਂ ਫੜ ਕੇ ਉਠਾਈ, ਔਖੇ ਸੌਖੇ ਰਾਹਾਂ ਚੋਂ ਲੰਘਾਈ, ਅਕਲਾਂ ਨੂੰ ਵੀ। ਮੈਂ ਦੇਖਾਂ ਕਿਹੜਾ ਕਿਹੜਾ ਮਾਰਦਾ ਏ ਤਾੜੀ। ਆਏ ਅਸੀਂ ਰੱਬ ਤੋਂ ਬਥੇਰੀ ਵਾਰੀ ਮੰਗੇ ਜੀ, ਪੱਕੇ ਸਾਨੂੰ ਰੰਗ ਨਾ ਮਿਲੇ। ਆ ਸਾਡੇ ਕੀ ਵਾਰੀ ਵਾਰੀ ਉਦਾਸ ਐਵੇਂ ਹੋਈ ਨਾ। ਆਏ ਅੱਜ ਖੋਲ ਦੇ ਦਿਲਾਂ ਦੀ ਗੱਲ ਸਾਰੀ, ਖੋਲ ਦੇ ਦਿਲਾਂ ਦੀ ਗੱਲ ਸਾਰੀ, ਤੇ ਕੁਝ ਵੀ ਕੋਈ ਨਾ। ਵੇਖੋ ਜ਼ਿੰਦਗੀ ਨਹੀਂ ਆਉਣੀ ਵਾਰੀ ਵਾਰੀ ਉਦਾਸ ਐਵੇਂ ਹੋਈ ਨਾ। ਆ ਦੱਸ ਕਿਹੜੀ ਚੀਜ਼ ਦਾ ਹੱਲ ਨੀ, ਚਲੋ ਜੇ ਸਾਨੂੰ ਚਿਰਾਂ ਪਿੱਛੋਂ ਜਦੋਂ ਅਹਿਸਾਸ ਹੋਣਗੇ, ਉਦੋਂ ਦਿਲਦਾਰ ਨਹੀਂਓ ਪਾਸ ਹੋਣਗੇ। ਜਿਹਦੀ ਪੱਤੀ ਪੱਤੀ ਕੁਰਬਾਨ ਹੋ ਗਈ, ਸਾਨੂੰ ਉਹੀ ਸਹਿਕਦਾ ਗੁਲਾਬ ਦੇ ਜਾਈ। ਆ ਮੈਂ ਮੁੜ ਆਉਣੀਆਂ ਨੇ ਵਾਲੀਆਂ, ਜੜਾਂ ਨੂੰ ਪਾਣੀ ਪਾ ਲਵੀਂ ਕਿਧਰੇ। ਕਿਤੇ ਨੀ ਤੇਰਾ ਰਤਬਾ ਕਿਤੇ ਨੀ ਸ਼ਾਨੋ ਸ਼ੌਕਤਾਂ ਜਾਂਦੀਆਂ ਤਾੜੀਆਂ, ਕਿਤੇ ਨੀ ਤੇਰਾ ਰਤਬਾ। ਮਾਰੂ ਹਥਿਆਰ ਕੰਮ ਆਉਣੇ ਇੱਕੋ ਵਾਰ, ਸਾਰੀ ਜ਼ਿੰਦਗੀ ਹੀ ਭਾਰ। ਜੋ ਨੇ ਸੱਚੇ ਸੁੱਚੇ ਗੀਤ। ਉਹ ਮਲਵਈਆ ਮੁੰਡਿਆ ਵੇ ਨੱਚੀਆਂ। ਮਾਹੀ ਜੀ ਮੈਂ ਲੌਂਗ ਗਵਾਇਆ, ਸੋਹਣੀਏ ਨੀ ਕਿੱਥੇ ਗਵਾ। ਸਰਤਾਜ ਵਾਲਾ ਸ਼ੋਅ ਸੀ ਸੰਗਰੂਰ ਦੇ ਕੋਲੇ, ਨੱਚਦੀ ਸੀ ਮੈਂ ਪੋਲੇ ਪੋਲੇ, ਉੱਥੇ ਹੀ ਧੋਖਾ ਖਾ ਆਈਆਂ, ਮਾਹੀ ਕਦੋਂ ਚੂੰਕਾਰ ਅਜ਼ ਹਮਾ ਹੀਲਤੇ ਦਰਗੁਜ਼ਸ਼ਤ ਹੱਲਾ ਰਸਤ ਬੁਰਦਨ ਬ ਸ਼ਮਸ਼ੀਰ ਦਸਤ, ਨਾ ਪੇਚੀ ਦਾ ਮੂਏ ਨਾ ਰੰਜੀ ਦਾ ਤਨ, ਕਿ ਬੇਰੂ ਖੁਦਾ ਬਰਦ ਦੁਸ਼ਮਨ ਸ਼ਿਕਨ, ਨਾ ਦਾਨਮ ਕੇ ਮਰਦ ਪੈਮਾ ਸ਼ਿਕਨ, ਕਿ ਦੌਲਤ ਪਰਸਤਾ ਕੇ ਮਾ ਵਿਕਨ।
ਸ਼ੋਅ ਬਾਈ ਪੂਰਾ ਘੈਂਟ ਰਿਹਾ ਸਰਤਾਜ ਦਾ, ਜਮਾ ਨਜ਼ਾਰਾ ਆ ਗਿਆ, ਫੁੱਲ ਨਜ਼ਾਰਾ ਆਇਆ ਜਮਾ। ਸੱਤ ਕੁ ਵਜੇ ਨੂੰ ਸਟਾਰਟ ਹੋ ਗਿਆ ਸੀਗਾ ਸ਼ੋਅ ਤੇ ਲਗਭਗ ਤੁਸੀਂ ਐ ਲਾ ਲਓ ਵੀ ਪੌਣੇ ਬਾਰਾਂ ਵਜੇ ਖਤਮ ਹੋਇਆ। ਪਬਲਿਕ ਆਪੋ ਆਪਣੇ ਘਰਾਂ ਨੂੰ ਚੱਲ ਪਈ। ਤੇ ਜੇ ਤੁਹਾਨੂੰ ਵੀ ਕਿਤੇ ਸਮਾਂ ਲੱਗਿਆ ਤਾਂ ਸਰਤਾਜ ਦਾ ਜਿਹੜਾ ਸ਼ੋਅ ਹੈਗਾ ਜ਼ਰੂਰ ਦੇਖਿਓ, ਬਹੁਤ ਸਾਰਾ ਗੱਲਬਾਤ ਹੁੰਦੀ ਹੈ।